ਇਸ ਵੇਲੇ ਦੀ ਬੇਹੱਦ ਵੱਡੀ ਖਬਰ ਟੀਮ INDIA ਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਟੀਮ INDIA ਦੇ ਵਾਈਸ ਕੈਪਟਨ ਸ਼੍ਰੇਅਸ ਅਈਅਰ ਨੂੰ ICU ਦੇ ਵਿੱਚ ਭਰਤੀ ਕੀਤਾ ਗਿਆ ਹੈ। ਕਾਫੀ ਉਹਨਾਂ ਦੇ ਪਹਿਲਾਂ ਸੱਟ ਲੱਗੀ ਸੀ ਔਰ ਉਸ ਤੋਂ ਬਾਅਦ ਹੁਣ ਇੰਟਰਨਲ ਬਲੀਡਿੰਗ ਦੀ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ICU ਯੂਨਿਟ ਦੇ ਵਿੱਚ ਦਾਖਲ ਕਰ ਦਿੱਤਾ ਗਿਆ। ਦੱਸ ਦਈਏ ਕਿ ਸਿਡਨੀ ਵਨਡੇ ਮੈਚ ਜਦੋਂ ਤੀਸਰਾ ਹੋਇਆ ਪੱਚੀ ਤਰੀਕ ਨੂੰ, ਤਾਂ ਉਸ ਦੌਰਾਨ ਇੱਕ ਕੈਚ ਉਹਨਾਂ ਦੇ ਵੱਲੋਂ ਲਪਕਿਆ ਗਿਆ ਸੀ, ਜਿਸ ਦੇ ਵਿੱਚ ਸ਼੍ਰੇਅਸ ਅਈਅਰ ਦੇ ਸੱਟ ਲੱਗ ਜਾਂਦੀ ਹੈ ਪਸਲੀਆਂ ਦੇ ਉੱਤੇ ਔਰ ਉਹਨਾਂ ਨੂੰ ਤੁਰੰਤ ਡਰੈਸਿੰਗ ਰੂਮ ਦੇ ਵਿੱਚ ਲਿਜਾਇਆ ਜਾਂਦਾ ਹੈ। ਔਰ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ICU ਦੇ ਵਿੱਚ ਦਾਖਲ ਕਰਵਾਇਆ ਗਿਆ ਕਿਉਂਕਿ ਉਹਨਾਂ ਦੇ ਇੰਟਰਨਲ ਬਲੀਡਿੰਗ ਦੀ ਸ਼ਿਕਾਇਤ ਮਿਲੀ ਹੈ। ਤਾਂ ਸ਼੍ਰੇਅਸ ਅਈਅਰ ਜੋ ਕਿ ਪੰਜਾਬ ਕਿੰਗਜ਼ ਇਲੈਵਨ ਦੇ ਵਿੱਚ ਵੀ ਕੈਪਟਨ ਰਹਿ ਚੁੱਕੇ ਨੇ ਔਰ ਕਾਫੀ ਵਧੀਆ ਪਰਫਾਰਮ ਉਹਨਾਂ ਦੇ ਵੱਲੋਂ ਟੀ ਟਵੰਟੀ ਮੈਚਾਂ ਦੇ ਵਿੱਚ ਕੀਤਾ ਗਿਆ ਸੀ, ਆਈਪੀਐਲ ਦੇ ਵਿੱਚ ਬਹੁਤ ਵਧੀਆ ਪਰਫਾਰਮ ਕੀਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਵਧੀਆ ਜ਼ਿੰਮੇਵਾਰੀ ਉਹਨਾਂ ਨੂੰ ਟੀਮ INDIA ਦੇ ਵਿੱਚ ਮਿਲਦੀ ਰਹੀ ਹੈ ਔਰ ਹੁਣ ਵਾਈਸ ਕੈਪਟਨ ਦੀ ਜ਼ਿੰਮੇਵਾਰੀ ਉਹਨਾਂ ਨੂੰ ਟੀਮ INDIA ਦੇ ਵਿੱਚ ਦਿੱਤੀ ਗਈ ਸੀ। ਆਸਟ੍ਰੇਲੀਆ ਦੇ ਵਿੱਚ ਜੋ ਤਿੰਨ ਵਨਡੇ ਦੀ ਜੋ ਸੀਰੀਜ਼ ਖੇਡੀ ਗਈ ਹੈ, ਤਾਂ ਉਸ ਦੇ ਵਿੱਚ ਤੀਸਰੇ ਵਨਡੇ ਦੇ ਵਿੱਚ ਸ਼੍ਰੇਅਸ ਅਈਅਰ ਦੀ ਪਸਲੀਆਂ ਦੇ ਉੱਤੇ ਸੱਟ ਲੱਗ ਜਾਂਦੀ ਹੈ। ਪੱਚੀ ਅਕਤੂਬਰ ਨੂੰ ਇਹ ਮੈਚ ਖੇਡਿਆ ਗਿਆ ਸੀ ਔਰ ਇਸ ਦੌਰਾਨ ਦੌੜ ਕੇ ਪਿੱਛੇ ਨੂੰ ਜਾਂਦੇ ਹੋਏ ਉਹਨਾਂ ਦੇ ਵੱਲੋਂ ਇੱਕ ਕੈਚ ਕੀਤੀ ਜਾਂਦੀ ਹੈ। ਹਾਲਾਂਕਿ ਕੈਚ ਉਹ ਕਰ ਲੈਂਦੇ ਨੇ, ਪਰ ਉਸੇ ਦੌਰਾਨ ਮੈਦਾਨ ਦੇ ਉੱਤੇ ਡਿੱਗ ਜਾਂਦੇ ਨੇ ਕਿਉਂਕਿ ਉਹਨਾਂ ਦੀ ਪਸਲੀਆਂ ਦੇ ਉੱਤੇ ਕਾਫੀ ਸੱਟ ਲੱਗੀ ਸੀ। ਦੱਸਿਆ ਜਾ ਰਿਹਾ ਕਿ ਖੱਬੀ ਪਸਲੀ ਦੇ ਉੱਤੇ ਉਹਨਾਂ ਦੇ ਸੱਟ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਡਰੈਸਿੰਗ ਰੂਮ ਦੇ ਵਿੱਚ ਲਿਜਾਇਆ ਜਾਂਦਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਤੋਂ ਉਹ ICU ਦੇ ਵਿੱਚ ਹੀ ਦਾਖਲ ਨੇ ਕਿਉਂਕਿ ਇੰਟਰਨਲ ਬਲੀਡਿੰਗ ਦਾ ਪਤਾ ਲੱਗਾ ਸੀ ਔਰ ਤੁਰੰਤ ਉਹਨਾਂ ਨੂੰ ਉੱਥੇ ਦਾਖਲ ਕਰਨਾ ਪਿਆ। ਤਾਂ ਰਿਕਵਰੀ ਦੇ ਆਧਾਰ ਤੇ ਦੱਸ ਦਈਏ ਕਿ ਦੋ ਤੋਂ ਸੱਤ ਦਿਨਾਂ ਤੱਕ ਆਬਜ਼ਰਵੇਸ਼ਨ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਵੇਗਾ, ਕਿਉਂਕਿ ਜਦੋਂ ਇੰਟਰਨਲ ਬਲੀਡਿੰਗ ਹੁੰਦੀ ਹੈ ਤਾਂ ਇਨਫੈਕਸ਼ਨ ਵੀ ਨਾਲ ਹੀ ਫੈਲਣੀ ਸ਼ੁਰੂ ਹੋ ਜਾਂਦੀ ਹੈ, ਤਾਂ ਇਨਫੈਕਸ਼ਨ ਨੂੰ ਵੀ ਰੋਕਣਾ ਜ਼ਰੂਰੀ ਹੋਵੇਗਾ। ਤਾਂ ਪੰਜ ਤੋਂ ਸੱਤ ਦਿਨ ਹੋ ਸਕਦਾ ਕਿ ਉਹਨਾਂ ਨੂੰ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਜਾਵੇ ਔਰ ਜਦੋਂ ਤੱਕ ਪੂਰੇ ਤਰੀਕੇ ਦੇ ਨਾਲ ਫਿਟ ਨਹੀਂ ਹੋ ਜਾਂਦੇ ਤਾਂ ਉਦੋਂ ਤੱਕ ਮੈਦਾਨ ਦੇ ਉੱਤੇ ਉਹਨਾਂ ਦੀ ਵਾਪਸੀ ਵੀ ਮੁਮਕਿਨ ਨਹੀਂ ਹੈ। ਤਾਂ ਇੱਕ ਝਟਕਾ ਕਿਹਾ ਜਾ ਸਕਦਾ ਹੈ ਕਿਉਂਕਿ ਵਧੀਆ ਪਲੇਅਰ ਨੇ ਟੀਮ INDIA ਦੇ ਔਰ ਕਾਫੀ ਵਧੀਆ ਫਾਰਮ ਦੇ ਵਿੱਚ ਨੇ, ਕਾਫੀ ਵਧੀਆ ਖੇਡਦੇ ਰਹੇ ਨੇ, ਤਾਂ ਇਸ ਕਰਕੇ ਟੀਮ INDIA ਲਈ ਇੱਕ ਝਟਕਾ ਕਿਹਾ ਜਾ ਸਕਦਾ ਕਿਉਂਕਿ ਆਉਣ ਵਾਲੀਆਂ ਕਈ ਸੀਰੀਜ਼ ਦੇ ਵਿੱਚ ਉਹ ਨਦਾਰਦ ਹੋ ਸਕਦੇ ਨੇ, ਤਾਂ ਟੀਮ INDIA ਦੇ ਉੱਤੇ ਇੱਕ ਤਰੀਕੇ ਦੇ ਨਾਲ ਬਰਡਨ ਵੀ ਵੱਧ ਸਕਦਾ ਹੈ। ਤਾਂ ਦੱਸ ਦਈਏ ਕਿ ਜਿਹੜੀ ਡਾਕਟਰਾਂ ਦੀ ਟੀਮ ਨੇ ਉਹਨਾਂ ਨੂੰ ਚੈੱਕ ਕੀਤਾ, ਉਹਨਾਂ ਨੇ ਕੋਈ ਵੀ ਚਾਂਸ ਲੈਣ ਤੋਂ ਇਨਕਾਰ ਕਰ ਦਿੱਤਾ। ਉਸ ਸਮੇਂ ਜਦੋਂ ਸੱਟ ਲੱਗਦੀ ਹੈ ਤਾਂ ਉਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਹਾਲਤ ਫਿਲਹਾਲ ਠੀਕ ਹੈ, ਕਿਸੇ ਤਰੀਕੇ ਦਾ ਕੋਈ ਖਤਰਾ ਨਹੀਂ ਹੈ, ਪਰ ਰਿਕਵਰੀ ਹੋਣ ਦੇ ਵਿੱਚ ਟਾਈਮ ਲੱਗੇਗਾ। ਪੰਜ ਤੋਂ ਸੱਤ ਦਿਨ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਜਾਵੇਗਾ ਔਰ ਉਸ ਤੋਂ ਬਾਅਦ ਵੀ ਰਿਕਵਰੀ ਇਹ ਚੱਲਦੀ ਰਹੇਗੀ। ਉਸ ਤੋਂ ਬਾਅਦ ਇਹ ਰਿਕਵਰੀ ਜਿਸ ਤਰੀਕੇ ਦੇ ਨਾਲ ਹੁੰਦੀ ਹੈ ਤਾਂ ਉਹ ਮੈਦਾਨ ਦੇ ਉੱਤੇ ਵਾਪਸੀ ਕਰ ਸਕਦੇ ਨੇ। ਤਾਂ ਫਿਲਹਾਲ ਇਹ ਕਿਹਾ ਨਹੀਂ ਜਾ ਸਕਦਾ, ਕੋਈ ਨਿਸ਼ਚਿਤ ਸਮਾਂ ਨਹੀਂ ਦਿੱਤਾ ਜਾ ਸਕਦਾ ਕਿ ਕਿੰਨੇ ਦਿਨਾਂ ਦੇ ਵਿੱਚ ਮੈਦਾਨ ਦੇ ਵਿੱਚ ਵਾਪਸੀ ਕਰ ਸਕਦੇ ਆ, ਪਰ ਅਗਲੇ ਕੁਝ ਦਿਨ ਉਹ ਫਿਲਹਾਲ ਸਿਡਨੀ ਦੇ ਵਿੱਚ ਰਹਿਣਗੇ ਕਿਉਂਕਿ ਆਸਟ੍ਰੇਲੀਆ ਦੌਰੇ ਤੇ ਸੀ, ਜਿਸ ਦੌਰਾਨ ਉਹਨਾਂ ਦੇ ਵਿੱਚ ਸੱਟ ਲੱਗਦੀ ਹੈ। ਸਿਡਨੀ ਦੇ ਵਿੱਚ ਮੈਚ ਖੇਡਿਆ ਜਾ ਰਿਹਾ ਸੀ ਇੰਡੀਆ ਅਤੇ ਆਸਟ੍ਰੇਲੀਆ ਦਾ ਔਰ ਇਸ ਦੌਰਾਨ ਉਹਨਾਂ ਦੇ ਸੱਟ ਲੱਗਦੀ ਹੈ, ਤਾਂ ਉਸ ਤੋਂ ਬਾਅਦ ਸਿਡਨੀ ਦੇ ਹਸਪੀਟਲ ਦੇ ਵਿੱਚ ਹੀ ਦਾਖਲ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਉਹਨਾਂ ਦੀ ਸਪਲੀਨ ਦੇ ਵਿੱਚ ਸੱਟ ਲੱਗੀ ਹੈ, ਇਲਾਜ ਉਹਨਾਂ ਦਾ ਚੱਲ ਰਿਹਾ, ਹਾਲਤ ਫਿਲਹਾਲ ਸਥਿਰ ਦੱਸੀ ਜਾ ਰਹੀ ਹੈ। ਔਰ B C C I ਦੀ ਜੋ ਮੈਡੀਕਲ ਟੀਮ ਹੈ, ਸਿਡਨੀ ਅਤੇ ਭਾਰਤ ਦੇ ਜੋ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਦੀ ਸਲਾਹ ਲੈ ਕੇ ਜੋ ਅਈਅਰ ਆ ਉਹਨਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਸਿਡਨੀ ਤੋਂ ਉਹ ਰਵਾਨਾ ਹੋ ਸਕਦੇ ਨੇ। ਜਿਵੇਂ ਹੀ ਰਿਕਵਰੀ ਕਰ ਲੈਂਦੇ ਨੇ ਤਾਂ ਉਹ ਸਿਡਨੀ ਤੋਂ ਰਵਾਨਾ ਹੋਣਗੇ ਔਰ ਉਸ ਤੋਂ ਬਾਅਦ ਪਤਾ ਲੱਗ ਸਕੇਗਾ ਕਿ ਮੈਦਾਨ ਦੇ ਉੱਤੇ ਉਹ ਵਾਪਸੀ ਕਦੋਂ ਕਰ ਸਕਦੇ ਨੇ। ਤਾਂ ਫਿਲਹਾਲ ਉਹਨਾਂ ਦੇ ਮਾਤਾ ਪਿਤਾ ਆਸਟ੍ਰੇਲੀਆ ਜਾਣ ਦੀ ਤਿਆਰੀ ਕਰ ਰਹੇ ਨੇ ਤਾਂ ਜੋ ਆਪਣੇ ਬੇਟੇ ਦੇ ਨਾਲ ਇਸ ਸਮੇਂ ਮੌਜੂਦ ਰਹਿ ਸਕਣ ਔਰ ਉਸ ਦਾ ਧਿਆਨ ਰੱਖ ਸਕਣ, ਕਿਉਂਕਿ ਮਾਪਿਆਂ ਨੂੰ ਅਕਸਰ ਟੈਨਸ਼ਨ ਹੋ ਜਾਂਦੀ ਹੈ ਜਦੋਂ ਬੱਚਾ ਇਸ ਤਰੀਕੇ ਦੇ ਨਾਲ ਕੋਈ ਸੱਟ ਲੱਗ ਜਾਵੇ। ਤਾਂ ਫਿਲਹਾਲ ਉਹਨਾਂ ਦੇ ਮਾਪਿਆਂ ਦੇ ਵੱਲੋਂ ਵੀਜ਼ਾ ਅਪਲਾਈ ਕੀਤਾ ਜਾ ਰਿਹਾ ਤਾਂ ਜੋ ਜਲਦ ਤੋਂ ਜਲਦ ਅਈਅਰ ਨੂੰ ਮਿਲ ਸਕਣ। ਤਾਂ ਦੱਸ ਦਈਏ ਕਿ ਜੋ ਆਸਟ੍ਰੇਲੀਆ ਦੇ ਨਾਲ ਸੀਰੀਜ਼ ਖੇਡੀ ਗਈ ਹੈ ਤਾਂ ਹਾਲਾਂਕਿ ਟੀਮ INDIA ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਉਹ ਸੀਰੀਜ਼ ਹਾਰਨੀ ਪਈ ਹੈ, ਪਰ ਤੀਸਰਾ match one day match team India ਦੇ ਵੱਲੋਂ ਜਿੱਤ ਲਿਆ ਗਿਆ ਸੀ ਔਰ ਉਸ ਤੋਂ ਬਾਅਦ ਵਧੀਆ ਪਰਫਾਰਮ ਟੀਮ INDIA ਦੀ ਕਹੀ ਜਾ ਸਕਦੀ ਹੈ। ਔਰ ਫਿਲਹਾਲ B C C I ਨੇ ਵੀ ਅਪਡੇਟ ਇਸ ਪੂਰੇ ਮਾਮਲੇ ਦੇ ਵਿੱਚ ਦਿੱਤਾ। ਉਹਨਾਂ ਕਿਹਾ ਕਿ ਸ਼ਨੀਵਾਰ ਨੂੰ ਮੈਚ ਤੋਂ ਬਾਅਦ ਅਈਅਰ ਦੀ ਸੱਟ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਉਹਨਾਂ ਦੱਸਿਆ ਕਿ ਅਈਅਰ ਦੀਆਂ ਜੋ ਖੱਬੀ ਪਸਲੀਆਂ ਉਹਨਾਂ ਦੇ ਵਿੱਚ ਸੱਟ ਲੱਗੀ ਸੀ ਔਰ ਅਗਲੀ ਜਾਂਚ ਲਈ ਉਹਨਾਂ ਨੂੰ ਹਸਪੀਟਲ ਲੈ ਜਾਇਆ ਗਿਆ। ਤਾਂ ਫਿਲਹਾਲ ICU ਦੇ ਵਿੱਚ ਰੱਖਿਆ ਗਿਆ ਹੈ ਸ਼੍ਰੇਅਸ ਅਈਅਰ ਨੂੰ। ਭਾਰਤੀ ਟੀਮ ਦੇ ਵਾਈਸ ਕੈਪਟਨ ਨੇ ਔਰ ਸੱਟ ਲੱਗੀ ਸੀ ਪਸਲੀਆਂ ਦੇ ਵਿੱਚ ਜਦੋਂ ਤੀਸਰਾ ਵਨਡੇ ਆਸਟ੍ਰੇਲੀਆ ਦੇ ਨਾਲ ਖੇਡਿਆ ਗਿਆ ਔਰ ਇਸੇ ਦੌਰਾਨ ਪਸਲੀਆਂ ਦੇ ਉੱਤੇ ਸੱਟ ਲੱਗ ਜਾਂਦੀ ਹੈ ਜਦੋਂ ਉਹਨਾਂ ਨੂੰ ਉਹਨਾਂ ਦੇ ਵੱਲੋਂ ਇੱਕ ਕੈਚ ਲਪਕਿਆ ਜਾਂਦਾ ਹੈ। ਪਿੱਛੇ ਨੂੰ ਦੌੜ ਕੇ ਜਦੋਂ ਕੈਚ ਲਪਕਦੇ ਨੇ ਤਾਂ ਹੇਠਾਂ ਡਿੱਗ ਜਾਂਦੇ ਨੇ, ਕੈਚ ਹਾਲਾਂਕਿ ਫੜ ਲੈਂਦੇ ਨੇ ਪਰ ਪਸਲੀਆਂ ਜ਼ਮੀਨ ਦੇ ਨਾਲ ਟਕਰਾ ਜਾਂਦੀਆਂ ਨੇ, ਜਿਸ ਕਰਕੇ ਸੱਟ ਲੱਗਦੀ ਹੈ ਔਰ ਇੰਟਰਨਲ ਬਲੀਡਿੰਗ ਦੀ ਸ਼ਿਕਾਇਤ ਤੋਂ ਬਾਅਦ ਤੁਰੰਤ ਉਹਨਾਂ ਨੂੰ ਹਸਪੀਟਲ ਲਿਜਾਇਆ ਜਾਂਦਾ, ਜਿੱਥੇ ਉਹਨਾਂ ਨੂੰ ICU ਦੇ ਵਿੱਚ ਦਾਖਲ ਕੀਤਾ ਗਿਆ ਹੈ।